G K questions on ਸਿੱਖਣ ਦੇ ਮਨੋਵਿਗਿਆਨ ਬਾਰੇ ਪ੍ਰਸ਼ਨੋਤਰੀ। ਪ੍ਰਸ਼ਨ ਪਹਿਲਾ, ਸਿੱਖਣ ਦੀ ਪ੍ਰਕਿਰਿਆ ਵਿੱਚ ਸਭ ਤੋਂ ਮਹੱਤਵਪੂਰਨ ਮਨੋਵਿਗਿਆਨਕ ਕਾਰਕ ਕਿਹੜਾ ਹੈ? ਪ੍ਰੇਰਨਾ ਮੋਟੀਵੇਸ਼ਨ ਅਤੇ ਦਿਲਚਸਪੀ ਇੰਟਰਸਟ। ਪ੍ਰਸ਼ਨ ਦੂਜਾ, ਜਾਣਕਾਰੀ ਨੂੰ ਲੰਬੇ ਸਮੇਂ ਤੱਕ ਯਾਦ ਰੱਖਣ ਲਈ ਸਭ ਤੋਂ ਪ੍ਰਭਾਵਸ਼ਾਲੀ ਤਕਨੀਕ ਕਿਹੜੀ ਹੈ? Active recall. ਪ੍ਰਸ਼ਨ ਤੀਜਾ, ਸਪੇਸਡ ਰਿਪੀਟੀਸ਼ਨ ਦਾ ਕੀ ਅਰਥ ਹੈ? ਜਾਣਕਾਰੀ ਨੂੰ ਨਿਯਮਿਤ ਅੰਤਰਾਲਾਂ 'ਤੇ ਦੁਹਰਾਉਣਾ। ਪ੍ਰਸ਼ਨ ਚੌਥਾ, ਸਿੱਖਣ ਦੇ ਪਿਰਾਮਿਡ ਲਰਨਿੰਗ ਰਿਟੈਂਸ਼ਨ ਪਿਰਾਮਿਡ ਅਨੁਸਾਰ ਸਭ ਤੋਂ ਵੱਧ ਧਾਰਨ ਦਰ ਹਾਈਐਸਟ ਰਿਟੈਂਸ਼ਨ ਰੇਟ ਕਿਸ ਵਿਧੀ ਨਾਲ ਹੁੰਦੀ ਹੈ? ਕਰਕੇ ਸਿੱਖਣਾ ਲਰਨਿੰਗ ਬਾਈ ਡੂਇੰਗ। ਪ੍ਰਸ਼ਨ ਪੰਜਵਾਂ, ਕਿਹੜੀ ਵਿਧੀ ਡੂੰਘੀ ਸਮਝ ਡੀਪਰ ਕੰਪਰੀਹੈਂਸ਼ਨ ਅਤੇ ਜਾਣਕਾਰੀ ਨੂੰ ਯਾਦ ਰੱਖਣ ਵਿੱਚ ਮਦਦ ਕਰਦੀ ਹੈ? Group discussion. ਪ੍ਰਸ਼ਨ ਛੇਵਾਂ, ਮੈਟਾਕੋਗਨੀਸ਼ਨ ਕੀ ਹੈ? ਆਪਣੇ ਖੁਦ ਦੇ ਸਿੱਖਣ ਬਾਰੇ ਸੋਚਣਾ ਜਾਂ ਸਵੈ-ਜਾਗਰੂਕਤਾ। ਪ੍ਰਸ਼ਨ ਸੱਤਵਾਂ, ਨਵੀਂ ਜਾਣਕਾਰੀ ਨੂੰ ਪੁਰਾਣੀ ਜਾਣਕਾਰੀ ਨਾਲ ਜੋੜਨਾ ਕੀ ਕਹਾਉਂਦਾ ਹੈ? ਐਨਕੋਡਿੰਗ। ਪ੍ਰਸ਼ਨ ਅੱਠਵਾਂ, ਕਿਹੜੇ ਕਾਰਕ ਭੁੱਲਣ ਫੋਰਗੇਟਿੰਗ ਨੂੰ ਪ੍ਰਭਾਵਿਤ ਕਰਦੇ ਹਨ?
ਦਖਲਅੰਦਾਜ਼ੀ ਅਤੇ ਰਿਟਰੀਵਲ fail, Interference and retrieval failure. ਪ੍ਰਸ਼ਨ ਨੌਵਾਂ, ਵਿਜ਼ੂਅਲ ਏਡਜ਼ ਜਿਵੇਂ ਕਿ ਮਾਈਂਡ ਮੈਪਸ ਅਤੇ ਚਿੱਤਰਾਂ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਵਿਚਾਰਾਂ ਨੂੰ ਸੰਗਠਿਤ ਕਰਨ ਅਤੇ ਯਾਦ ਸ਼ਕਤੀ ਵਧਾਉਣ ਲਈ। ਪ੍ਰਸ਼ਨ ਦਸਵਾਂ, ਸਿੱਖਣ ਦੀ ਪ੍ਰਕਿਰਿਆ ਵਿੱਚ ਵਿਅਕਤੀਗਤ ਮਤਭੇਦ, ਇੰਡੀਵਿਜੂਅਲ ਡਿਫਰੈਂਸ ਨੂੰ ਸਮਝਣਾ ਕਿਉਂ ਜ਼ਰੂਰੀ ਹੈ? ਕਿਉਂਕਿ ਵੱਖ-ਵੱਖ ਲੋਕ ਵੱਖ-ਵੱਖ ਤਰੀਕਿਆਂ ਨਾਲ ਸਿੱਖਦੇ ਹਨ। ਪ੍ਰਸ਼ਨ ਗਿਆਰ੍ਹਵਾਂ, ਸਿੱਖਣ ਵਿੱਚ ਰੀਇਨਫੋਰਸਮੈਂਟ ਦੀ ਕੀ ਭੂਮਿਕਾ ਹੈ? ਇਹ ਸਿੱਖਣ ਦੀ ਪ੍ਰਕਿਰਿਆ ਨੂੰ ਮਜ਼ਬੂਤ ਕਰਦਾ ਹੈ। ਪ੍ਰਸ਼ਨ ਬਾਰ੍ਹਵਾਂ, ਨਿਮੋਨਿਕ ਡਿਵਾਈਸ ਕਿਸ ਲਈ ਵਰਤੀਆਂ ਜਾਂਦੀਆਂ ਹਨ? ਯਾਦ ਸ਼ਕਤੀ ਵਧਾਉਣ ਲਈ। ਪ੍ਰਸ਼ਨ ਤੇਰ੍ਹਵਾਂ, ਕਿਹੜੀ ਯਾਦਦਾਸ਼ਤ, ਮੈਮੋਰੀ ਦੀ ਕਿਸਮ ਛੋਟੀ ਮਿਆਦ ਦੀ ਹੁੰਦੀ ਹੈ? ਛੋਟੀ ਮਿਆਦ ਦੀ ਯਾਦਦਾਸ਼ਤ, ਸ਼ਾਰਟ ਟਰਮ ਮੈਮੋਰੀ। ਪ੍ਰਸ਼ਨ ਚੌਦ੍ਹਵਾਂ, ਵਿਗਿਆਨ ਨੂੰ ਅਸਲ ਸੰਸਾਰ 'ਤੇ ਪ੍ਰਦਰਸ਼ਨ, ਰੀਅਲ ਵਰਲਡ ਪਰਫਾਰਮੈਂਸ ਵਿੱਚ ਤਬਦੀਲ ਕਰਨਾ ਕੀ ਕਹਾਉਂਦਾ ਹੈ? ਸਿੱਖਣ ਦਾ ਟ੍ਰਾਂਸਫਰ, ਟ੍ਰਾਂਸਫਰ ਆਫ ਲਰਨਿੰਗ। ਪ੍ਰਸ਼ਨ ਪੰਦਰਵਾਂ, ਸਿੱਖਣ ਨੂੰ ਪ੍ਰਭਾਵਸ਼ਾਲੀ ਬਣਾਉਣ ਲਈ ਅਧਿਆਪਕਾਂ ਨੂੰ ਕੀ ਕਰਨਾ ਚਾਹੀਦਾ ਹੈ?
ਸਮੱਗਰੀ ਨੂੰ ਦਿਲਚਸਪ ਅਤੇ ਢੁਕਵਾਂ ਐਨਗੇਜਿੰਗ ਐਂਡ ਰੈਲੇਵੈਂਟ ਬਣਾਉਣਾ ਚਾਹੀਦਾ ਹੈ।